ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਮਾਮਲੇ ਦੇ ਵਿੱਚ ਮ੍ਰਿਤਕਾ ਦੇ ਪਰਿਵਾਰ ਦੇ ਵੱਲੋਂ ਸ਼ਿਕਾਇਤ ਤੋਂ ਬਾਅਦ ਸਹੁਰੇ ਤੇ ਪਤੀ ਨੂੰ ਤਾਂ ਗ੍ਰਿਫਤਾਰ ਕਰ ਲਿਆ ਗਿਆ ਸੀ, ਪਰ ਇਸ ਮਾਮਲੇ ਦੇ ਵਿੱਚ ਸ਼ਾਮਲ ਮ੍ਰਿਤਕਾ ਦੀ ਨਨਾਣ ਦੀ ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋਈ ਹੈ। ਇਸ ਨੂੰ ਲੈ ਕੇ ਮ੍ਰਿਤਕਾ ਦੇ ਪਰਿਵਾਰ ਵਾਲਿਆਂ ਨੇ ਬਠਿੰਡਾ ਦੇ ਐਸਐਸਪੀ ਦੇ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਅਤੇ ਮ੍ਰਿਤਕਾ ਦੀ ਨਨਾਣ ਦੀ ਜਲਦ ਤੋਂ ਜਲਦ ਗ੍ਰਿਫਤਾਰੀ ਦੀ ਮੰਗ ਕੀਤੀ ਹੈ।
ਹਾਂਜੀ, ਨਾਮ ਕੀ?
ਮੇਰਾ ਨਾਂ ਗੁਰਮੀਤ ਕੌਰ।
ਕੀ ਗੱਲ ਕੀ ਹੋਈ?
ਗੱਲ ਕੀ ਹੋਣੀ ਸੀ ਜੀ, ਬਸ ਫੋਨ ਆਇਆ ਮੈਨੂੰ ਵੀ ਕੁੜੀ ਢਿੱਲੀ ਆ, ਬਲੱਡ ਘਟ ਗਿਆ, ਗੁੰਮ ਹੋ ਗਈ। ਜਦੋਂ ਅਸੀਂ ਗਏ ਤਾਂ ਸਾਡੇ ਜਾਂਦਾ ਮੁੱਕੀ ਪਈ ਸੀਗੀ। ਸਾਨੂੰ ਤਾਂ ਜੀ ਇੰਨਾ ਹੀ ਪਤਾ, ਕੋ ਸਾਨੂੰ ਉਹ ਦੱਸ ਕੇ ਨਹੀਂ ਗਈ, ਕੋ ਸਾਨੂੰ ਬਾਈ ਗੱਲ ਦਾ ਨਹੀਂ ਪਤਾ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਕੋਲੇ ਗਏ ਵੇਖੋ ਤੇ ਕੋਈ ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕਰੀ।
ਦਾਜ ਦਹੇਜ ਮੰਗਦੇ। ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਵਿਆਹ ਨੂੰ 2 ਮਹੀਨੇ ਹੋ ਗਏ ਸੀ ਵਿਆਹ ਨੂੰ।
ਉਸ ਤੋਂ ਪਹਿਲਾਂ ਕੋਈ ਫੋਨ ਆਉਂਦੇ ਸੀ ਕਿ ਤਾਂ ਪਰੇਸ਼ਾਨ ਕੀਤਾ ਜਾ ਰਿਹਾ?
ਹਾਂਜੀ, ਆਉਂਦੇ ਸੀਗੇ, ਫੋਨ ਆਉਂਦੇ ਸੀ।
3 ਮਹੀਨੇ
3 ਮਹੀਨੇ ਆ ਕੇ ਗਏ ਸੀ, ਲੈ ਆਂਦੇ ਸੀ, 3 ਮਹੀਨੇ ਤੱਕ ਲੈ ਗਏ ਸੀਗੇ।
ਮੈਂ ਵੀ
ਰਾਹੀਂ ਦੁਨੀਆ ਰਾਹੀਂ ਲੈ ਗਏ ਸੀਗੇ ਤੇ ਉਸ ਤੋਂ ਬਾਅਦ ਵੀ ਕਹਿੰਦੀ ਵੀ ਠੀਕ ਆ, ਠੀਕ ਰਹੀ, 2-3 ਮਹੀਨੇ ਠੀਕ ਰਹੀ। ਹੁਣ ਫੇਰ ਹੁਣ ਨਹੀਂ ਸਾਨੂੰ ਕੀ ਪਤਾ, ਤੰਗ ਕਰਦੇ ਸੀਗੇ, ਦਾਜ ਪਿੱਛੇ ਕਰਦੇ ਸੀਗੇ ਜੀ ਸਾਨੂੰ।
ਤੰਗ ਕਰਦੇ ਸੀ, ਦਾਜ ਲੈ ਕੇ ਆ। ਅੱਛਾ, ਮਾਰਿਆ ਕਦੋਂ ਗਿਆ?
ਮਾਰਿਆ ਗਿਆ।
ਦਾ ਆਸਰਾ ਨਹੀਂ ਲੈਣਾ ਪਲੀਜ਼, ਉਰੇ ਹੀ ਬੈਠੋ, ਇੱਥੇ ਹੀ ਬੈਠਾਂਗੇ। ਜੋ ਵੀ ਆਪਣਾ ਅੰਦਰਲੇ ਵੀਰ ਆ ਕੇ ਕਹਿਣਗੇ, ਉਹਨਾਂ ਦੇ ਮੁਤਾਬਕ ਅੱਗੇ ਫੈਸਲਾ ਲੈਣਾ।
ਬਾਪੂ ਜੀ, ਮਾਮਲਾ ਕੀ ਹੈਗਾ ਇਹ?
ਇਹ ਬਹਿਮਣ ਦਵਾਨੇ ਤੋਂ ਜੰਗੀ ਰਾਣੇ ਗੁੜੀਆ ਵਿਆਹੀ ਸੀ, ਸਵਾ ਕੁ ਸਾਲ ਹੋ ਗਿਆ ਬਹਿਮਣ ਦਵਾਨੇ ਤੋਂ, ਤੇ ਉਹ ਗੁੜੀਆ ਦੀ ਮਤਲਬ ਸਹੁਰੇ ਪਰਿਵਾਰ ਨੇ ਮਾਰਤੀ, ਵਿੱਚ ਉਹਦੀ ਨਨਾਣ, ਉਹਦੀ ਸੱਸ, ਉਹ ਘਰ ਵਾਲਾ ਤੇ ਸਹੁਰਾ। ਪਰੰਤੂ ਚਾਰਾਂ ਦੇ ਪਰਚਾ ਤਾਂ ਕਰ ਲਿਆ ਦਰਜ, ਕੁੜੀ ਨੂੰ ਬਚਾਇਆ ਜਾ ਰਿਹਾ, ਉਹਦੇ ਤੇ ਅੱਜ ਤੱਕ ਰੇਡ ਹੀ ਨਹੀਂ ਕਰੀ। 45 ਦਿਨ ਹੋ ਗਏ।
ਕਿੰਨੇ ਦਿਨ ਹੋ ਗਏ?
ਲਗਭਗ 45 ਦਿਨ ਹੋ ਗਏ ਜੀ। ਹਾਂ, 55।
ਤੇ ਇਸ ਮਾਮਲੇ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਨਹੀਂ?
ਬਹੁਤ ਵਾਰੀ ਮਿਲੇ ਜੀ, ਮਤਲਬ ਥਾਣਾ ਸਦਰ ਨੂੰ ਵੀ ਮਿਲੇ। ਮਤਲਬ ਤੇ ਕੁੜੀ ਦੇ ਨਾਨਕੇ ਪਿੰਡ ਦਿਉਣਾ ਸੀ, ਦਿਉਣ ਤੋਂ ਆ, ਬਹਿਮਣ ਦਵਾਨਾ ਦੀ ਲੜਕੀ ਸੀ, ਵਿਆਹੀ ਜੰਗੀ ਰਾਣੀ ਹੈ। ਦੋਨਾਂ ਤਿੰਨਾਂ ਪਿੰਡਾਂ ਦੀਆਂ ਪੰਚਾਇਤਾਂ ਇਹ ਤੋਂ ਪਹਿਲਾਂ 5-6 ਵਾਰ ਇਕੱਠੀਆਂ ਹੋ ਚੁੱਕੀਆਂ। ਡੀਐਸਪੀ ਮੈਡਮ ਨੂੰ ਮਿਲਿਆ, ਉਹਨਾਂ ਨੇ ਵੀ ਵਿਸ਼ਵਾਸ ਦਵਾਇਆ। ਪਹਿਲਾਂ ਇਹ ਤੋਂ ਪਹਿਲਾਂ ਵੀ ਆ ਕੇ ਮਤਲਬ ਮਿਲੇ, ਉਦੋਂ ਵੀ ਵਿਸ਼ਵਾਸ ਦਵਾਇਆ। ਅੱਜ ਐਸਐਸਪੀ ਦੇ ਮੈਡਮ ਦੇ ਆਏ ਸਾਂ, ਐਸਐਸਪੀ ਮੈਡਮ ਹੈ ਨਹੀਂ, ਐਸਪੀਐਚ ਆਏ ਨੇ ਗੱਲਬਾਤ ਲਈ। ਅਜੇ ਗੱਲਬਾਤ ਚੱਲ ਰਹੀ ਹੈ, ਅੰਦਰ ਟੀਮ ਗਈ ਹੋਈ ਹੈ, ਉਹ ਬਾਹਰ ਚ ਆ ਕੇ ਦੱਸੂ ਜੋ ਵੀ ਫੈਸਲਾ ਹੁੰਦਾ। ਪਰੰਤੂ ਅਸੀਂ ਤਾਂ ਕੋਈ ਇਹਦੇ ਤੇ ਸਾਨੂੰ ਨਾ ਤਾਂ ਧਰਨੇ ਲਾਉਣ ਦਾ ਚਾਅ ਆ।
ਇਹ ਬੈਠ ਕੇ ਜਥੇਬੰਦੀਆਂ ਤੋਂ
ਇੱਕ ਬਹਿਮਣ ਦੀਵਾਨੇ ਪਿੰਡ ਦੀ ਕੁੜੀ ਹੈ, ਜੰਗੀ ਰਾਣਾ ਮੈਰਿਡ ਹੈ। ਉਹਦੇ ਇਨ-ਲਾਜ਼ ਵੱਲੋਂ ਉਹਦਾ ਡਾਊਰੀ ਡੈਥ ਦਾ ਪਰਚਾ ਰਜਿਸਟਰ ਹੋਇਆ ਸੀ ਆਨੰਦਗੜ੍ਹ ਥਾਣੇ ਦੇ ਵਿੱਚ। ਉਹਦੇ ਵਿੱਚ ਉਸ ਕੁੜੀ ਦੇ ਡੈਥ ਦੇ ਜਿਹੜੇ ਚਾਰ ਅਕਿਊਜ਼ਡ ਸੀਗੇ, ਉਹਦਾ ਹਸਬੈਂਡ, ਉਹਦੇ father in law, mother in law ਤੇ ਸਿਸਟਰ ਇਨ ਲਾਅ। ਉਹਦੇ ਵਿੱਚ ਅਸੀਂ ਤਿੰਨ ਦੋਸ਼ੀ ਫੜ ਲਏ ਸੀ। ਜਿਹੜੀ ਉਹਦੀ ਨਨਾਣ ਹੈ, ਉਹ ਹਾਲੇ ਤੱਕ ਅਸੀਂ ਅਰੈਸਟ ਨਹੀਂ ਕੀਤੀ। ਉਸ ਕਰਕੇ ਧਰਨਾ ਦਿੱਤਾ ਗਿਆ ਸੀਗਾ ਕਿ ਉਹਦੀ ਨਨਾਣ ਨੂੰ ਵੀ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਵੇ। ਤਾਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਾਨੂੰ 2 ਦਿਨ ਦਾ ਟਾਈਮ ਦਿੱਤਾ ਜਾਵੇ, 2 ਦਿਨ ਦੇ ਵਿੱਚ ਵਿੱਚ ਉਹ ਜਿਹੜੀ ਲੜਕੀ ਉਹਨੂੰ ਵੀ ਅਰੈਸਟ ਕੀਤਾ ਜਾਵੇ।
ਇਨਕੁਆਇਰੀ ਮੈਮ ਚੇਂਜ
ਨਹੀਂ।